ਕੀ ਨਾਮ ਹੈ ਜੀ?
ਸੁਖਵਿੰਦਰ ਸੁੱਖਾ ਜੀ।
ਸੁਖਵਿੰਦਰ ਜੀ, ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਦਾ ਪ੍ਰੋਗਰਾਮ ਹੈ ਜੀ, ਮੇਰੀ ਆਪਣੇ ਇਨਕਲਾਬ ਰੈਲੀ ਦੇ ਕੱਢੀ ਜਾ ਰਹੀ ਹੈ ਜੀ। ਮੈਂ ਆਪਣੇ ਲੋਕ ਸਭਾ ਹਲਕਾ SANGRUR ਤੋਂ ਚੋਣ ਲੜ ਰਿਹਾ ਜੀ ਤੇ ਅੱਜ ਦਾ ਮਕਸਦ ਹੈ ਜੀ ਇਹ ਆਪਣੀ ਬੇਰੁਜ਼ਗਾਰੀ ਤੇ ਆਪਣੀ ਸਿਹਤ ਸਹੂਲਤਾਂ ਨੂੰ ਲੈ ਕੇ, ਸਿੱਖਿਆ ਸਹੂਲਤਾਂ ਨੂੰ ਲੈ ਕੇ ਤੇ ਨਰੇਗਾ ਸਹੂਲਤਾਂ ਨੂੰ ਲੈ ਕੇ ਜੀ ਮੈਂ ਆਪਦੀ ਇਨਕਲਾਬ ਰੈਲੀ ਕਰ ਰਿਹਾ ਜੀ।
ਕਿੱਦਾਂ ਦਾ ਲੋਕਾਂ ਦੇ ਵਿੱਚ ਪਿਆਰ ਸਤਿਕਾਰ?
ਬਹੁਤ ਪਿਆਰ ਮਿਲਿਆ ਜੀ, ਬਹੁਤ। ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਵਧੀਆ ਪਿਆਰ ਮਿਲਿਆ ਜੀ।
ਸੁਖਵਿੰਦਰ ਜੀ, ਪਹਿਲਾਂ CONGRESS ਵੱਲੋਂ ਤੁਸੀਂ ਚੋਣ ਲੜੀ ਸੀਗੀ, ਇਹ ਜਿਹਾ ਕੀ ਲੱਗਦਾ ਕਿ ਉਹਨਾਂ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਅੱਜ ਪਾਰਟੀਆਂ ਦਾ ਮੋਹ ਭੰਗ ਹੋ ਗਿਆ ਜੀ, ਕੋਈ ਪਾਰਟੀ 'ਚ ਜਾ ਕੇ ਰਾਜੀ ਨਹੀਂ, ਇਸ ਲਈ ਮੈਂ ਜੀ ਆਜ਼ਾਦ ਚੋਣ ਲੜ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਜੀ, ਮੈਨੂੰ ਜਿਤਾਓ, ਜਿਤਾ ਕੇ ਮੈਂ ਤੁਹਾਡੀ ਆਵਾਜ਼ ਬਣੂੰਗਾ। ਸਿਹਤ ਸਹੂਲਤਾਂ, ਨਰੇਗਾ ਸਕੀਮ, ਕੋਈ ਬੱਚਿਆਂ ਦਾ ਭਵਿੱਖ, ਕੋਈ ਵਧੀਆ ਆਪਣੇ ਹੌਸਪੀਟਲ, ਜੇਕਰ ਮੈਨੂੰ ਇੱਥੋਂ ਜਿਤਾ ਕੇ ਭੇਜਦੇ ਨੇ, ਮੈਂ ਇਹਨਾਂ ਦੀ ਸਾਰੀ ਦੀ ਸਾਰੀ ਆਵਾਜ਼ ਬਣੂੰਗਾ ਜੀ।
ਹਰਪ੍ਰੀਤ ਧੂਰੀ ਤੁਹਾਡੇ ਹੱਕ ਦੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਹੁਤ ਧੰਨਵਾਦ ਜੀ ਇਹਨਾਂ ਦਾ, ਬਹੁਤ ਧੰਨਵਾਦ ਕਰਦੇ ਹਾਂ ਜੀ।
ਮੈਂ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਆਗੂ, ਜੋ ਮਜ਼ਦੂਰਾਂ ਦੀ ਜਥੇਬੰਦੀ ਆ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਸਾਡਾ ਅੱਜ ਲਹਿਰੇ ਹਲਕੇ ਦੇ ਵਿੱਚ ਜਿਹੜੇ SANGRUR ਜ਼ਿਲ੍ਹੇ ਦੀ ਸੀਟ ਆ, ਐਮਪੀ ਦੀਆਂ ਚੋਣਾਂ ਦਾ ਚੱਲ ਰਿਹਾ ਜਿਹੜਾ ਰੁਝਾਨ, ਉਸ ਨੂੰ ਲੈ ਕੇ ਸੁਖਵਿੰਦਰ ਸੁੱਖੀ ਜੋ ਲਹਿਰੇ ਗਾਗੇ ਤੋਂ ਮੇਰਾ ਵੀਰ ਇਲੈਕਸ਼ਨ ਲੜ ਰਿਹਾ ਆਜ਼ਾਦ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਅੱਜ ਹਾਂ ਦਾ ਨਾਅਰਾ ਮਾਰਨ ਆਏ ਹਾਂ, ਨਾਲ ਖੜ੍ਹੇ ਹਾਂ। ਸਾਡੀ ਜਥੇਬੰਦੀ ਵੱਲੋਂ ਪੂਰੀ ਸਪੋਰਟ ਆ, ਕਿਉਂਕਿ ਸਰਕਾਰਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਮਾਰਦੇ ਨੇ, ਕੁੱਟਦੇ ਨੇ, ਲੁੱਟਦੇ ਨੇ। ਸਾਡੇ ਖਾਸ ਕਰਕੇ ਕਿਰਤੀ ਲੋਕਾਂ ਨੂੰ, ਮਜ਼ਦੂਰਾਂ ਨੂੰ, ਮਜ਼ਦੂਰਾਂ ਦੇ ਹੱਕ ਦੇ ਵਿੱਚ ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ। ਫਿਲਹਾਲ ਚੱਲ ਰਿਹਾ ਕਿ ਟਿੱਪਾ ਟਿੱਪਣੀ ਚੱਲ ਰਹੀ ਆ। ਹੁਣ ਤੁਸੀਂ ਦੇਖ ਰਹੇ ਹੋ ਇੱਕ ਚੱਕੀ ਵਾਂਗੂ ਘੁੰਮ ਰਹੇ ਨੇ ਇਹ CONGRESS, ਅਸਤੀਫਾ ਦੇ ਦੇ ਕੇ ਆਪ ਦੇ ਵਿੱਚ, ਆਪ ਅਸਤੀਫਾ ਦੇ ਕੇ ਬੀਜੇਪੀ ਵਾਲੇ ਅਕਾਲੀਆਂ ਦੇ ਵਿੱਚ, ਜਾਣੀ ਦੀ ਉਹੀ ਮਤਲਬ ਕਿ ਘੁੰਮਣ ਘੇਰਾ ਉਹੀ ਚੱਲ ਰਹੇ ਨੇ, ਉਹੀ ਲੋਟੂ ਟੋਲਾ ਆਪਸ ਵਿੱਚ ਮਤਲਬ ਕਿ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਦੂਜੇ ਨੂੰ ਬਦਲਾ ਕੇ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ ਤੁਸੀਂ ਦੇਖਿਆ ਮੁੱਖ ਮੰਤਰੀ ਸਾਡੇ ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀ ਮੈਂ ਆਮ ਲੋਕਾਂ ਦੀ ਆਵਾਜ਼ ਆ, ਆਮ ਲੋਕਾਂ ਦੇ ਵਿੱਚ ਰਹੂੰਗਾ, ਸਾਡੇ ਆਮ ਲੋਕਾਂ ਦਾ ਸੁਧਾਰ ਕਰੂੰਗਾ। ਸੁਧਾਰ ਤਾਂ ਸੁਧਾਰ, ਇਹ ਬੱਕਰੀਆਂ ਤੇ ਮੁਰਗਿਆਂ ਦੀ ਗੱਲ ਕਰਦੇ ਸੀ ਮੁਆਵਜ਼ੇ ਦੇਣ ਦੀ ਸਾਡੇ ਲੋਕਾਂ ਨੂੰ। ਆ ਪਿੱਛੇ ਜੇ ਸ਼ਰਾਬ ਦਾ ਚੱਲਿਆ ਸੀ ਜਿਹੜਾ ਨਕਲੀ ਸ਼ਰਾਬ ਪੀ ਪੀ ਕੇ ਸਾਡੇ ਜਿਹੜੇ ਗਰੀਬ ਮਜ਼ਦੂਰ ਦਬਕਾ ਨੇ ਉਹ ਉਹਨਾਂ ਦੀਆਂ ਇੱਕ ਤਰ੍ਹਾਂ ਦੀਆਂ ਬਲੀਆਂ ਲੈਤੀਆਂ ਗਈਆਂ, ਮੌਤਾਂ ਕੀਤੀਆਂ ਗਈਆਂ, ਕਿਉਂਕਿ ਨਕਲੀ ਸ਼ਰਾਬ ਤਾਂ ਪੀਤੀ ਆ, ਸਸਤੀ ਸ਼ਰਾਬ ਤਾਂ ਪੀਤੀ ਆ, ਠੇਕਿਆਂ ਦੇ ਵਿੱਚੋਂ ਬਾਹਲੀ ਮਹਿੰਗੀ ਨਹੀਂ ਸ਼ਰਾਬ ਪੀ ਸਕਦੇ ਹੈਗੇ ਸਾਡੇ ਜਿਹੜੇ ਕਿਰਤੀ ਲੋਕ ਨੇ, ਮਜ਼ਦੂਰ ਨੇ। ਕਹਿੰਦੇ ਨੇ ਹਰਿਆਣੇ ਦੇ ਵਿੱਚੋਂ ਆਈ ਆ ਇਹ, ਯੂਪੀ ਬਿਹਾਰ ਦੇ ਵਿੱਚੋਂ ਸ਼ਰਾਬ ਆਈ ਆ ਇਹ, ਪਰ ਅਸੀਂ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਪੰਜਾਬ ਦਿੱਤਾ, ਪੰਜਾਬ ਦਾ ਇੱਕ ਘਰ ਦਾ ਰਖਵਾਲਾ ਮੁਖੀ ਹੁੰਦਾ ਤੇ ਮੁਖੀ ਨੂੰ ਚਾਹੀਦਾ ਵੀ ਸਾਡੇ ਘਰ ਦੇ ਅੰਦਰ ਕੌਣ ਵਾਰਦਾਤ ਕਰਦਾ, ਕੀ ਗੱਲ ਹੋ ਰਹੀ ਆ। ਸਾਡੇ ਪੰਜਾਬ ਦੇ ਵਿੱਚ ਕੋਈ ਸਾਨੂੰ ਗੋਲੀ ਮਾਰ ਕੇ ਸਿੱਟ ਜੇ, ਕੋਈ ਵਾਰਦਾਤ ਕਰ ਦੇ, ਉਹਦਾ ਵਾਲੀ ਵਾਰਸ ਕੌਣ ਆ? ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ, ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਅੱਜ ਵਾਅਦਿਆਂ ਤੋਂ ਭੱਜ ਰਹੇ ਨੇ। ਇਸ ਕਰਕੇ ਅਸੀਂ ਮੇਰੇ ਵੀਰ ਦੇ ਸੁੱਖੇ ਦੇ ਹੱਕ ਦੇ ਵਿੱਚ ਖੜ੍ਹੇ ਹਾਂ। ਅਸੀਂ ਆਜ਼ਾਦ ਚੋਣ ਪੂਰੀ ਕੋਸ਼ਿਸ਼ ਕਰਾਂਗੇ ਸਾਡੀ ਜਥੇਬੰਦੀ ਵੱਲੋਂ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਵੋਟ ਪਵਾਉਣ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ? ਪਹਿਲੇ ਸਰਕਾਰਾਂ ਵਾਂਗ ਕਈ ਵਾਰ ਸੁੱਖਾ ਵੀ ਕੀ ਵਿਸ਼ਵਾਸ ਦਿਵਾਉਂਗੇ ਲੋਕਾਂ ਨੂੰ?
ਸੋ ਦੇਖੋ, ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵਧੀਆ ਲੀਡਰ ਨੇ, ਵਧੀਆ ਲੀਡਰਾਂ ਨੂੰ ਚੁਣੋ। ਅਸੀਂ ਵੀ ਹੁਣ ਦੇਖ ਲਿਆ ਆਪ ਸਰਕਾਰ ਦੇ ਮਗਰ ਲਾ ਕੇ ਬਦਲਾਅ ਲਿਆ ਕੇ, ਹੁਣ ਸੁੱਖੇ ਵੀਰ ਨੂੰ ਵੀ ਇਹੀ ਗੱਲ ਕਹਿੰਦੇ ਆ ਵੀ ਵੋਟਾਂ ਤੋਂ ਬਾਅਦ ਵਧੀਆ ਕੁਰਸੀ ਪ੍ਰਾਪਤ ਹੋ ਗਈ, ਸਾਡੇ ਲੋਕ ਹੀ ਦੇਣ ਵਾਲੇ ਤੇ ਲੋਕ ਹੀ ਖੋਹਣ ਵਾਲੇ ਨੇ। ਜੇ ਮੇਰਾ ਵੀਰ ਕੋਈ ਸਾਡੇ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਖੜੂਗਾ ਤਾਂ ਕੋਈ ਚੱਕਰ ਨਹੀਂ ਹੈਗਾ, ਤਾਂ ਕੁਰਸੀ ਦੇਣ ਵਾਲੇ ਲੋਕ ਨੇ ਤੇ ਖੋਹਣ ਵਾਲੇ ਵੀ ਹੈਗੇ ਨੇ।